ਜੋ ਐਕਸੀਡੈਂਟ ਆ ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਬੜਾ ਗੰਭੀਰ ਐਕਸੀਡੈਂਟ ਆ ਬਟ ਗੁਰੂ ਮਹਾਰਾਜ ਬਾਈ ਦੇ ਨਾਲ ਨੇ ਪ੍ਰਮਾਤਮਾ ਨਾਲ ਤੇ ਮੈਨੂੰ ਲੱਗਦਾ ਸਾਰਾ ਪੰਜਾਬ ਜਿਹੜਾ ਉਹਨਾਂ ਨੂੰ ਜਾਣਦਾ ਵੀ ਨਹੀਂ ਕੋਈ ਇਨਸਾਨ ਕਦੇ ਮਿਲਿਆ ਵੀ ਨਹੀਂ ਉਹ ਵੀ ਉਹਨਾਂ ਲਈ ਅਰਦਾਸ ਕਰ ਰਿਹਾ ਸੋ ਗੁਰੂ ਮਹਾਰਾਜ ਭਲੀ ਕਰਨਗੇ ਤੇ ਬਹੁਤ ਜਿਹੜਾ ਵਧੀਆ ਤਰੀਕੇ ਨਾਲ ਜਿਨ ਨੇ ਜੋਗੇ ਹਰੇਕ ਇਨਸਾਨ ਹੈਗਾ ਆਪਦੇ ਵੱਲੋਂ ਪੂਰੀ ਬਾਹ ਲਾ ਰਿਹਾ ਤੇ ਬਿਲਕੁਲ ਬਹੁਤ ਜਲਦੀ ਗੁਰੂ ਮਹਾਰਾਜ ਪਹਿਲੀ ਕਰਾਂਗੇ ਜੀ ਅੰਦਰ ਕੋਰਪੋਰਲ ਮੈਂਬਰਾਂ ਨੂੰ ਮਿਲੋ ਜੀ ਚੱਲਦਾ ਫੁੱਲ ਮੈਸੇਜ ਬਾਰੇ ਨਹੀਂ ਠੀਕ ਹੈ ਜੀ ਸਾਰਾ ਤੁਹਾਨੂੰ ਪਤਾ ਬੁਲੇਟਿਨ ਤੁਹਾਡੇ ਕੋਲੇ ਵੀ ਜਾਰੀ ਹੁੰਦਾ ਤੇ ਸਾਰੇ ਬਸ ਆਪਾਂ ਇਹੀ ਅਰਦਾਸ ਕਰੀਏ ਵੀ ਗੁਰੂ ਮਹਾਰਾਜ ਜਿੰਨਾ ਹੋ ਸਕੇ ਜਲਦ ਤੋਂ ਜਲ ਜਿਹੜਾ ਸਾਡੇ ਭਰਾ ਨੂੰ ਜਿਹੜਾ ਦੁਬਾਰਾ ਲੋਕਾਂ ਦੇ ਵਿੱਚ ਪਹੁੰਚਣ ਦੀ ਜਿਹੜੀ ਸ਼ਕਤੀ ਬਖਸ਼ਣ ਜਿਹੜੇ ਆਵਾਰਾ ਪਸ਼ੂ ਨੇ ਜਾਂ ਜਿਹੜੀਆਂ ਇਹ ਜੀਆਂ ਕਟਨਾਵਾਂ ਹੁੰਦੀਆਂ ਨੇ ਇਹ ਬੜੀਆਂ ਮੈਨੂੰ ਲੱਗਦਾ ਵੀ ਇਹ ਕੋਈ ਨਾ ਕੋਈ ਜਲ ਦੇ ਦੇ ਤੇ ਕੋਈ ਕਾਨੂੰਨ ਬਣਾਉਣਾ ਚਾਹੀਦਾ ਤੇ ਇਹਦੇ ਤੇ ਗੰਭੀਰਤਾ ਨਾਲ ਸੋਚ ਕੇ ਇਹਨੂੰ ਜਲਦੀ ਕਿਸੇ ਨਾ ਰਿਜ਼ਲਟ ਤੇ ਪਹੁੰਚਣਾ ਚਾਹੀਦਾ ਜਿਹੜੇ ਇਹ ਐਕਸੀਡੈਂਟ ਹੋ ਰਹੇ ਤਾਂ ਇਹ ਬਹੁਤ ਜ਼ਿਆਦਾ ਜ਼ਰੂਰੀ ਆ ਕਿਉਂਕਿ ਤਕ ਨਹੀਂ ਤੁਸੀਂ ਹਰ ਰੋਜ਼ ਬਹੁਤ ਸਾਰੇ ਐਕਸੀਡੈਂਟ ਇਹ ਜੀ ਦੇਖਦੇ ਹੋਗੇ ਸੋ ਇਹਦੇ ਤੇ ਮੈਨੂੰ ਲੱਗਦਾ ਕੋਈ ਵੀ ਸਰਕਾਰ ਆ ਚਾਹੇ ਉਹ ਸੈਂਟਰ ਆ ਚਾਹੇ ਉਹ ਸਟੇਟ ਆ ਚਾਹੇ ਉਹ ਅਸੀਂ ਵੀ ਕੋਈ ਵੀ ਬੰਦਾ ਆਪਾਂ ਨੂੰ ਸਾਰਿਆਂ ਨੂੰ ਇਸ ਚੀਜ਼ ਦੇ ਉੱਤੇ ਜਿਹੜਾ ਕੰਮ ਕਰਨਾ ਚਾਹੀਦਾ